ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਡਗਰੂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 6 ਤਾਂ ਕੱਟੀਆਂ ਨੇ ਜੀ ਤੇ 2 ਗਾਵਾਂ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਲਵੀਰ ਸਿੰਘ ਜੀ, ਪਿੰਡ ਡਗਰੂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9592346057 ਜੀ।
ਠੀਕ ਆ ਵੀਰੇ, ਅੱਜ 6 ਕੱਟੀਆਂ ਜੀ ਆਪਣੇ ਕੋਲ।
ਕੱਟੀਆਂ ਜੀ, ਹਾਂਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਵੱਡੀ ਤੋਂ ਕਰ ਲੈਂਦੇ ਜੀ।
ਠੀਕ ਆ, ਇਹ ਪਹਿਲਾਂ ਐਂ ਦੱਸ ਦਿਓ ਜੀ, ਸਾਰੀਆਂ ਖੀਰੀਆਂ ਨੇ?
ਸਾਰੀਆਂ ਖੀਰੀਆਂ ਜੀ।
ਗਾਰੰਟੀ ਹੋਊਗੀ?
ਹਾਂਜੀ।
ਫੋਟ ਸ਼ਾਂਕ ਤਾਂ ਹੈ ਨਹੀਂ ਕਿਸੇ ਦੇ?
ਹੋਰ ਥਾਂ ਕਿਸੇ ਦੇ ਕੱਟੀ ਦੇ ਨਹੀਂ ਜੀ।
ਕਿਸੇ ਦੇ ਨਹੀਂ। ਇਧਰੋਂ ਇਹਦੀ ਉਮਰ ਕਿੰਨੀ ਕੁ ਹੋਊ ਜੀ?
ਇਹਦੀ ਉਮਰ ਹੋਊਗੀ 14-15 ਮਹੀਨੇ ਦੀ ਜੀ।
14।
ਥੋੜਾ ਲਿੱਸੀ ਕਰਕੇ ਥੋੜੇ ਸਿੰਗ ਵੱਡੇ ਦਿਖਾਉਂਦੇ ਜੀ।
ਠੀਕ ਆ, ਝੋਲੀ ਦਿਖਾ ਦਿੰਨੇ ਆ ਜੀ, ਸੋਹਣੀ ਝੋਲੀ ਆ, ਛੋਟਾ ਜਿਹਾ ਸਿੰਗ ਵੱਡਾ ਦਿਖਾਉਂਦੀ ਆ। ਸਹੀ ਗੱਲ ਆ, ਪਿੰਡਾ ਪਤਲਾ ਜੀ, ਬਾਕੀ ਚੰਗੀ ਆ, ਸਾਂਭਣ ਯੋਗ ਚੀਜ਼ ਆ।
ਲਿੱਸੀ ਆ ਥੋੜੀ, ਲਿੱਸੀ ਕਰਕੇ ਸਿੰਗ ਥੋੜੇ ਵੱਧ ਦਿਖਾਉਂਦੇ।
ਠੀਕ ਆ, ਇਹ ਡਿਮਾਂਡ ਆਪਾਂ ਜੋੜੇ ਜੋੜੇ ਦੀ ਕਰਨੀ ਕਿ ਕੱਲੀ ਕੱਲੀ ਦੀ?
ਕੱਲੀ ਕੱਲੀ ਕਰ ਲਾਂਗੇ, ਜੋੜੇ ਦੀ ਕਰ ਦਾਂਗੇ ਜੀ।
ਚਲੋ, ਇੱਕ ਨੰਬਰ ਦੀ ਕੀ ਡਿਮਾਂਡ ਆ ਜੀ?
ਇਹਦਾ ਮੁੱਲ ਤਾਂ 18,000 ਰੁਪਏ ਜੀ।
ਹੋ ਜੂ ਮਾਨਤਾਨ?
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਆ ਵੀਰੇ। 2 ਨੰਬਰ ਵੀਰੇ, ਇਹਦੀ ਉਮਰ ਕਿੰਨੀ ਕੁ ਆ ਜੀ?
ਇਹਦੀ ਇੰਨੀ ਕੀ 13-14 ਮਹੀਨੇ ਦੀ ਹੈ ਜੀ।
13 14। ਸਿੰਗ ਬੜਾ ਕੁੰਡਾ ਇਹਦਾ, ਪੂਰਾ ਟੌਪ ਦਾ ਜੀ।
ਸਿੰਗ ਬਹੁਤ
ਬਾਕੀ ਝੋਲੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣੀ ਝੋਲੀ ਆ, ਕੱਲਾ ਕੱਲਾ ਥਣ ਨਿਖੜਵਾ, ਬਾਕੀ ਪਤਲਾ ਪਿੰਡੇ ਦੀ ਆ, ਇਹ ਵੀ ਚੰਗੀ ਆ ਕੱਟੀ।
ਵਧੀਆ ਜੀ। ਪਤਲੇ ਪਿੰਡੇ ਦੀਆਂ ਕੱਟੀਆਂ।
ਕੋਈ ਮਿਲਿਆ ਕਿਸੇ ਦਾ ਰਿਕਾਰਡ ਵਗੈਰਾ ਨਾਲ ਸੀਮਨ ਦਾ?
ਨਹੀਂ ਜੀ, ਇਹ ਤਾਂ ਖਰੀਦੀਆਂ ਅੱਜ ਹੀ ਲਿਆਈਆਂ।
ਅੱਛਾ, ਆਪਣਾ ਖਰੀਦਿਆ ਬਾਈ ਤੇ ਇਹਦੀ ਡਿਮਾਂਡ ਜੀ?
ਖਰੀਦਿਆ ਮਾਲ ਅੱਜ ਹੀ ਆਇਆ ਜੀ। ਇਹਦਾ ਜੋੜੇ ਦਾ ਕਰ ਲਾਂਗੇ ਇਹਨਾਂ ਦਾ ਜੀ।
ਹਾਂ, ਇਹ ਜੋੜੇ ਦਾ ਕਰ ਲਾਂਗੇ। ਠੀਕ ਆ ਵੀਰੇ, ਤੇ ਅਗਲੀ ਦੀ?
ਇਹਦਾ ਜੋੜੇ ਦਾ ਕਿ ਆਪਣਾ ਦੀ ਮੁੱਲ ਦਾ 40,000 ਹੈ ਜੀ।
ਜੋੜੇ ਦਾ 40,000 ਡਿਮਾਂਡ।
ਹਾਂ, 40,000 ਰੁਪਏ।
ਤੇ ਕੱਲੀ ਕੱਲੀ ਦਾ ਓਜਾ ਹੋ ਜੂ ਜੇ ਕੋਈ
ਜੀ ਕੋਈ ਕੱਲੀ ਕੱਲੀ ਮੰਗੋ, ਮਾਨਤਾਨ ਕਰ ਦਾਂਗੇ।
ਠੀਕ ਆ ਵੀਰੇ, ਤੇ 2 ਨੰਬਰ ਵੀ ਚੰਗੀ ਹੈ, ਸੌਰੀ 3 ਨੰਬਰ ਵੀ ਚੰਗੀ ਹੈ, ਕੁੰਡਾ ਸਿੰਗ ਆ ਜੀ, ਚੈੱਕ ਕਰ ਸਕਦੇ ਹੋ।
ਲੰਮੀ ਚੰਗੀ ਕੱਟੀ।
ਪਤਲੇ ਪਿੰਡੇ ਦੀ, ਚੰਗੀਆਂ ਝੋਲੀਆਂ ਸਾਰੀਆਂ ਦੀ। ਚਲੋ ਆਪਾਂ ਇਹ ਨਹੀਂ ਕਹਿੰਦੇ ਬਈ ਕਿਸੇ ਦਾ 20 ਕਿਲੋ ਦੁੱਧ ਆ, 22 ਕਿਲੋ ਆ, ਪਰ ਚੰਗੀਆਂ ਨੇ, ਦੁੱਧ ਜਿੰਨਾ ਤੁਸੀਂ ਮਰਜ਼ੀ ਮੰਨ ਲਓ।
ਕੱਦ ਕਾਠ ਵਾਲੀਆਂ ਕੱਟੀਆਂ।
ਕੱਦ ਕਾਠ ਵਾਲੀਆਂ ਜੀ। ਤੇ ਜਿਹੜੇ ਵੀਰੇ ਤਿੰਨ ਬੱਚੇ ਆਏ, ਤਿੰਨੇ ਬੱਚਿਆਂ ਦੀ ਉਮਰ ਕਿੰਨੀ ਆ?
ਇਹਦੀ ਹੋਊਗੀ 8-9 ਮਹੀਨੇ ਦੀ ਜੀ।
ਠੀਕ ਆ, 8 ਤੋਂ 9 ਮਹੀਨੇ।
ਹਾਂਜੀ।
ਠੀਕ ਆ, ਇੱਧਰ ਨੂੰ ਆ ਜਾਓ ਥੋੜਾ ਜਿਹਾ, ਹਵਾ ਦੀ ਸਰਕ ਸਰਕ ਜੀ ਆਊਗੀ।
ਬੰਦ ਕਰ ਦਿੰਦੇ ਜੀ।
ਠੀਕ ਆ, ਤੇ 8 ਤੋਂ 9 ਮਹੀਨੇ ਤੇ ਅਗਲੇ ਛੋਟੇ ਬੱਚੇ ਦੀ ਜੀ?
ਇੰਨੀ ਕਿ ਇਹਨਾਂ ਦੀ ਹੋਊਗੀ, ਥੋੜੇ ਜਿਹੇ ਪੱਠੇ ਪੁੱਠੇ ਘੱਟ ਪਏ ਕਰਕੇ ਥੋੜੇ ਛੋਟੇ ਲੱਗਦੇ ਹੋਣਗੇ।
ਠੀਕ ਆ, ਸੇਵਾ ਘੱਟ ਵਾਲੇ।
ਸੇਵਾ ਘੱਟ ਕਰਿਆ ਆਏ।
ਠੀਕ ਆ ਜੀ। ਤੇ ਐਂਡ ਵਾਲੇ ਛੋਟੇ ਬੱਚੇ ਦੀ ਉਮਰ?
ਇੱਕੋ ਜਿਹੀ ਹਾਣੋ ਹਾਣੀ ਜੀ।
ਹਾਣੋ ਹਾਣੀ ਆ। ਇਹ ਫਿਰ ਤਿੰਨਾਂ ਦੀ ਕਰਨੀ ਕਿ ਕੱਲੇ ਕੱਲੇ ਦੀ?
ਨਹੀਂ, ਇਹਦਾ ਅੱਡ, ਉਹਨਾਂ ਦਾ ਅੱਡ ਜੋੜਾ।
ਠੀਕ ਆ, ਇਹਦੀ ਕਿੰਨੀ ਡਿਮਾਂਡ ਹੈ 4 ਨੰਬਰ ਦੀ?
ਇਹਦਾ ਮੁੱਲ ਤਾਂ ਜੀ 13,000 ਰੁਪਏ।
ਠੀਕ ਆ।
ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ। ਤੇ ਆਹ ਜੋੜੇ ਦੀ ਵੀਰੇ?
ਇਹਦੇ ਜੋੜੇ ਦਾ ਮੰਗਦੇ ਮੁੱਲ 18,000 ਰੁਪਏ।
ਠੀਕ ਆ, ਨਾ ਮਾਨਤਾਨ ਹੋ ਜਾਊਗਾ 18,000 ਚੋਂ।
18 ਮਾਨਤਾਨ ਹੋ ਜੂਗੀ। ਹਾਂਜੀ।
ਠੀਕ ਆ ਵੀਰੇ, ਬਾਕੀ ਚੰਗੀਆਂ ਨੇ ਕੱਟੀਆਂ ਜੀ।
ਕੱਟੀਆਂ ਜਾਤ ਬਰੀਡ ਆ ਵੀ ਸਾਰੀਆਂ ਵਧੀਆ ਕੋਈ।
ਸਾਫ ਸੁਥਰੀਆਂ ਨੇ, ਕੋਈ ਆਏ ਨਹੀਂ ਗੀਆਂ ਬਈ, ਇਹ ਚੰਗਾ ਦੁੱਧ ਹੀ ਕੱਢਣਗੀਆਂ ਪਹਿਲੇ ਪਹਿਲੇ ਸੂਏ। ਬਾਕੀ ਹਾਈਟ ਲੈਂਥ ਬਰੀਕੀਆਂ ਬਹੁਤ ਨੇ ਜੀ।
ਬਹੁਤ ਚੰਗੀ ਹੈ ਸਾਰੀ।
ਸਹੀ ਗੱਲ ਹੈ ਜੀ।
ਤੇ ਵੈੜ ਕਿ ਸੂਆ ਕਿੰਨਵਾਂ ਜੀ?
ਇਹ ਵੈੜ ਦੂਜਾ ਸੂਆ ਸੂਣਾ ਵੀਰੇ ਨੇ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ 7 ਮਹੀਨੇ ਦੀ ਗੱਭਣ ਆ ਵੀਰੇ।
ਦੁੱਧ ਜੀ?
ਦੁੱਧੋਂ ਡਰਾਈ ਛੱਡੀ ਵੀ ਆ ਵੀਰੇ। ਥਣ ਥੁਣਾ ਸਾਫ਼ ਕਰਕੇ ਟੂਬਾ ਦਾ ਚੜਾ ਦੀਆਂ ਜੀ।
ਥਣਾ ਦੀ ਡਨ ਆ ਜੀ? ਠੀਕ ਆ ਵੀਰੇ, ਟਿਊਬਾਂ ਚੜਾਤੀਆਂ ਜੀ।
ਹਾਂਜੀ, ਟੂਬ ਚੜਾ ਦੀਆਂ ਪਰਸੋਂ ਜੀ ਸਾਫ਼ ਕਰ।
ਠੀਕ ਆ, ਤੋੜ ਕੇ ਦਿਖਾ ਦੀ ਵੀਰੇ। 7 ਮਹੀਨਿਆਂ ਤੋਂ ਪਲੱਸ ਗੱਭਣ ਚੈੱਕ ਪਾਸ ਆ ਜੀ। ਸਪੈਸ਼ਲ ਬੇਨਤੀ ਆ, ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨੂੰ ਨਾਲ ਲਿਆ ਸਕਦੇ ਆ ਜੀ। ਤੇ ਬਾਕੀ ਬਾਈ ਕਹਿੰਦਾ ਆਪਾਂ ਟਿਊਬਾਂ ਚੜਾਤੀਆਂ ਨੇ ਥਣਾਂ 'ਚ ਜੀ। ਥਣਾਂ ਦੀ ਡਨ ਹੋਊਗੀ। ਦੁੱਧੋਂ ਇਸ ਵਕਤ ਡਰਾਈ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ ਜੀ। ਕੱਦ ਕਾਠ ਤੇ ਵਜਨ ਵਾਲੀ ਵਹਿੜ ਆ, ਕੋਈ ਐ ਨਹੀਂ ਵੀਰੇ ਲਿੱਸੀ ਫਿੱਕੀ ਨਹੀਂ ਜੀ। ਬਾਕੀ ਚੈੱਕ ਕਰ ਸਕਦੇ ਹੋ।
ਕੰਮ ਕੁੰਮ ਬਹੁਤ ਆ, ਬੱਚੀ ਤਿਆਰ ਹੋ ਕੇ ਬੱਚੀ ਇਹਦੇ ਪਤਾ ਨਹੀਂ ਕਿੱਥੇ ਵਿਕਣੀ ਜਾ ਕੇ।
ਸਹੀ ਗੱਲ ਹੈ ਜੀ। ਤੇ ਤਿਆਰ ਹੋਈ ਤਾਂ ਬਈ ਉਹਦੇ ਤਾਂ ਗੱਲਬਾਤ ਹੀ ਹੋਰ ਹੋਣੀ ਆ, ਕਿਉਂਕਿ ਵਹਿੜ ਵੱਡੀ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ।
ਹਾਂਜੀ,
ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। 7 ਤੋਂ ਪਲੱਸ ਗੱਭਣ ਚੈੱਕ ਪਾਸ ਆ। ਬਾਕੀ ਤੁਸੀਂ ਆਪਦੀ ਆ ਕੇ ਤਸੱਲੀ ਕਰਵਾ ਸਕਦੇ ਆ ਜੀ। ਅਗਲੀ ਵੈੜ ਵੀਰੇ,
ਇਹ ਵੈ ਬੱਚੀ ਜੇ ਦੂਜਾ ਸੂਆ ਸੂਣਾ ਇਹਨੇ।
ਦੂਜਾ ਸੂਆ ਸੂਣਾ। ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਹਾਂਜੀ, ਇਹ 7ਵਾਂ ਮਹੀਨਾ ਪੂਰਾ ਹੋਣ ਵਾਲਾ ਇਹਨੂੰ ਵੀ।
ਪੂਰਾ ਹੋਣ ਵਾਲਾ ਜੀ
ਹਾਂਜੀ, 28 ਤਰੀਕ ਨੂੰ 7ਵਾਂ ਮਹੀਨਾ ਪੂਰਾ ਹੋ ਜਾਊਗਾ।
28 ਤਰੀਕ ਨੂੰ।
ਹਾਂਜੀ,
ਠੀਕ ਆ ਜੀ। ਇਹ ਵੀ ਦੁੱਧੋਂ ਡਰਾਈ ਆ।
ਨਹੀਂ ਇਹ ਦੁੱਧ ਦਿੰਦੇ ਜੀ, ਇਹ 5 ਕਿਲੋ ਹੋਊਗਾ ਦੁੱਧ ਦੇ ਥੱਲੇ, ਦੋ ਟਾਈਮ ਦਾ 5 ਕਿਲੋ।
ਕਿੰਨਾ ਜੀ? ਦੋਨੇ ਟਾਈਮਾਂ ਦਾ।
ਸੀਲ ਠੰਡੀ ਬਹੁਤ ਹੈ ਜੀ।
ਠੀਕ ਆ ਵੀਰੇ, ਇਹਨੂੰ ਵੀ ਲੈ ਆਈ ਬਾਹਰ। ਚੰਗੀ ਆ ਵੈੜ ਵੀਰੇ, ਇਹ ਵੀ ਕੱਦ ਵਾਲੀ ਆ, ਵਜਨ ਵਾਲੀ ਆ। 5 ਕਿਲੋ ਦੁੱਧ ਆ ਤੇ 7ਵਾਂ ਮਹੀਨਾ ਬਾਈ ਦੱਸਦਾ ਕਿ 28 ਤਰੀਕ ਨੂੰ ਪੂਰਾ ਹੋਊਗਾ ਜੀ। ਬਾਕੀ ਤੁਸੀਂ ਚੈੱਕ।
28 ਤਰੀਕ ਤੋਂ 8ਵਾਂ ਮਹੀਨਾ ਚੱਲ ਪਊਗਾ ਇਹਨਾਂ ਨੂੰ।
ਠੀਕ ਆ ਜੀ।
ਹਾਂਜੀ,
ਬਾਕੀ ਚਮਕ ਦਮਕ ਵਾਲੀ ਆ, ਕੱਦ ਵਾਲੀ ਆ, ਵਜਨ ਵਾਲੀ ਆ ਜੀ। 5 ਕਿਲੋ ਦੁੱਧ ਆਪਦਾ ਜੋਕ ਕੇ ਲੈ ਜਾਓ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਚਮਕ ਦਮਕ ਵਾਲੀ ਵੱਛੀ ਆ, ਕੋਈ ਆਏ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ। ਥਣਾਂ ਦੀ ਗਾਰੰਟੀ ਆ ਜੀ।
ਥਣਾਂ ਦੀ ਗਾਰੰਟੀ ਓਕੇ ਥਣਾਂ ਦੀ ਵਧੀਆ।
ਠੀਕ ਆ। ਡਿਮਾਂਡ ਕੀ ਰਹਿਣ ਵਾਲੀ ਆ ਵੀਰੇ ਦੀ?
ਇਹਦਾ ਮੁੱਲ ਤਾਂ 75 ਆ ਇਹ।
75,000 ਜੀ।
ਹਾਂਜੀ, 75 ਦੇ ਮਾਨ ਤਾਂ ਨਹੀਂ ਕਰਾਂਗੇ।
ਠੀਕ ਆ, 75,000 ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਬਾਕੀ
ਉਹ ਵੀ ਹੁਣ ਆਏ 2, 5, 7 ਦਿਨ ਨੇ।
5-7 ਦਿਨ ਜੀ, ਜਿੱਦੇ ਤਿਆਰ ਹੋ ਗਈ ਉਹਦੇ ਦੀ ਡਿਮਾਂਡ।
ਹਾਂਜੀ, ਇਹਨੂੰ ਜਿੱਦੇ ਤਿਆਰ ਹੋ ਗਈ ਫੇਰ ਪਤਾ ਨਹੀਂ ਕਿੰਨੇ ਦੀ ਵਿਕਣੀ ਜੀ।
ਠੀਕ ਹੈ ਵੀਰੇ।
ਹਾਂਜੀ,
ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਹਾਂਜੀ ਕਨੈਕਟ ਕਰ ਸਕਦੇ ਆ।
ਆਹ ਬੱਚੇ
ਇੱਕ ਬਾਈ ਕੋਲ ਆਹ ਬੱਚੇ, ਇਹ ਕਿੰਨੇ ਨਗ ਆ ਜੀ ਇਹ?
ਇਹ ਹੋਣੀ 13-14 ਨਾਲ ਅਸੀਂ ਸੀਲ ਮੁਰਗੀ ਹੈ ਸਾਰੇ।
13-14 ਨਗ ਸੀਲ ਦੇ ਹੀ ਆ ਸਾਰੇ। ਠੀਕ ਆ, ਇਹਨਾਂ ਦੀ ਡਿਮਾਂਡ ਫੋਨ ਤੇ ਜੀ।
ਇਹ ਤਾਂ ਫੋਨ ਤੇ ਕਰ ਲਾਂਗੇ।
ਠੀਕ ਆ। ਇਹ ਕੁਛ ਬੱਚੇ ਛੋਟੇ ਵੀ ਉੱਧਰ ਫਿਰਦੇ ਆ ਜੀ, ਕੁਛ ਆ ਰਹੇ ਆ ਬੱਚੇ, ਤੇ ਵੱਡੇ ਵੀ ਦੇਣੇ ਆ ਵੀਰੇ।
ਬੱਚੇ ਛੋਟੇ ਵੀ ਹੈਗੇ। ਹਾਂਜੀ, ਕੁਛ ਆ ਵੱਡੇ ਵੱਡੇ ਕੁੱਕੜ ਹੈਗੇ ਦੋ, ਵੱਡੇ ਕੁੱਕੜ ਵੀ ਦੇ ਦਾਂਗੇ ਦੋ।
ਠੀਕ ਆ, ਵੱਡੇ ਵੀ ਬਾਈ ਕਹਿੰਦਾ ਦੇ ਦਾਂਗੇ। ਕੁਛ ਬੱਚੇ ਇੱਧਰ ਬੈਠੇ ਆ ਜੀ।
ਹਾਂਜੀ ਹਾਂਜੀ, ਆਹ ਕੁਕੜੀ ਵੱਡੀ ਬਹੁਤ ਤਗੜੀ ਹੈ, ਇਹ ਕੁਕੜੀ ਦੇ ਬੱਚੇ ਸਾਰੇ ਜੀ।
ਠੀਕ ਆ ਵੀਰੇ। ਬਾਕੀ ਜਿਹਨੂੰ ਨਾ ਕੋਈ ਪਸੰਦ ਆਊ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।